ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇੰਗਲੈਂਡ ਲੈ ਚੱਲਦੇ ਹਾਂ, ਜਿੱਥੇ ਦਸ ਸਾਲ ਦੀ ਸਜ਼ਾ ਦੀ ਚੇਤਾਵਨੀ ਦਿੱਤੀ ਗਈ ਹੈ ਸਰਕਾਰ ਦੁਆਰਾ ਤੇ ਹੁਣ ਲੋਕਾਂ ਨੇ ਰੈਲੀਆਂ ਕਰਨੀਆਂ ਛੱਡ ਦਿੱਤੀਆਂ ਨੇ। ਨਸਲੀ ਵਿਰੋਧੀ ਪ੍ਰਦਰਸ਼ਨਕਾਰੀ ਦੀ ਟਿੱਪਣੀ ਦੇ ਅਤੇ ਜਨਤਕ ਮੁੱਦਿਆਂ ਦੇ ਡਾਇਰੈਕਟਰ ਦੀਆਂ ਟਿੱਪਣੀਆਂ ਦੇ ਵਿਚਕਾਰ ਹਫ਼ਤੇ ਦੇ ਅੰਤ ਵਿੱਚ ਯੋਜਨਾਬੱਧ ਦੂਰ ਸੱਜੇ ਰੈਲੀਆਂ ਸਾਕਾਰ ਨਹੀਂ ਹੋਈਆਂ। ਦੰਗਾਕਾਰੀਆਂ ਨੂੰ ਹੁਣ ਦਸ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਨਿਊਕੈਸਲ, ਲਿਵਰਪੂਲ, ਬੇਸਿਲਡ, ਵੇਕਫੀਲਡ ਅਤੇ ਸ਼ੇਰਬਰੀ ਵਰਗੇ ਕਸਬਿਆਂ ਅਤੇ ਸ਼ਹਿਰਾਂ ਵਿੱਚ ਯੋਜਨਾਬੱਧ ਦੂਰ ਸੱਜੇ ਕਾਰਵਾਈਆਂ ਨਹੀਂ ਹੋਈਆਂ, ਜਦੋਂ ਕਿ ਮੁੱਠੀ ਭਰ ਛੋਟੀਆਂ ਰੈਲੀਆਂ ਦੇ ਨਤੀਜੇ ਵਜੋਂ ਤੇਜ਼ੀ ਨਾਲ ਪੁਲਿਸ ਦੁਆਰਾ ਗ੍ਰਿਫਤਾਰੀਆਂ ਕੀਤੀਆਂ ਗਈਆਂ। ਯੋਵਿਲ ਵਿੱਚ ਇੱਕ ਛੋਟੇ ਜਿਹੇ ਇਮੀਗ੍ਰੇਸ਼ਨ ਵਿਰੋਧੀ ਇਕੱਠ ਨੂੰ ਪੁਲਿਸ ਦੁਆਰਾ ਖਿੰਡਾਇਆ ਗਿਆ, ਜਿਸ ਵਿੱਚ ਨਸਲੀ ਤੌਰ ਤੇ ਵਰਤੇ ਗਏ ਜਨਤਕ ਵਿਗਾੜ ਵਾਲੇ ਵਿਵਹਾਰ ਅਤੇ ਇੱਕ ਚਾਕੂ ਰੱਖਣ ਸਮੇਤ ਅਪਰਾਧਾਂ ਲਈ ਚਾਰ ਲੋਕਾਂ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕੀਤਾ ਗਿਆ। ਰਿਫਾਰਮ ਯੂਕੇ ਪਾਰਟੀ ਦੇ ਕੇਂਦਰੀ ਲੰਡਨ ਦਫ਼ਤਰ ਨੂੰ ਨਕਸਲਵਾਦੀ ਵਿਰੋਧੀ ਪ੍ਰਦਰਸ਼ਨਕਾਰੀਆਂ ਦੁਆਰਾ ਪੰਜ ਹਜ਼ਾਰ ਲੋਕਾਂ ਨੂੰ ਸ਼ਾਮਲ ਕਰਨ ਵਾਲੇ ਸ਼ਾਂਤਮਈ ਮਾਰਚ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਬੇਲਫਾਸਟ ਵਿੱਚ ਪੰਦਰਾਂ ਹਜ਼ਾਰ ਲੋਕ ਸ਼ਹਿਰ ਦੇ ਸਭ ਤੋਂ ਵੱਡੇ ਨਸਲਵਾਦ ਵਿਰੋਧੀ ਇਕੱਠ ਵਿੱਚੋਂ ਇੱਕ ਦੇ ਵਿੱਚ ਸ਼ਾਮਲ ਹੋਏ। ਉੱਤਰੀ ਆਇਰਲੈਂਡ ਵਿੱਚ ਹੋਰ ਕਿਤੇ ਡੇਰੀ ਵਿੱਚ ਰਾਸ਼ਟਰਵਾਦੀਆਂ ਦੇ ਨਾਲ ਝੜਪਾਂ ਵਿੱਚ ਦਸ ਪੁਲਿਸ ਕਰਮਚਾਰੀ ਜ਼ਖਮੀ ਹੋ ਗਏ। ਵੱਖਰੇ ਦੰਗਾ ਵਿੱਚ ਜਿੱਥੇ ਸਾਲਾਨਾ ਅਪ੍ਰੈਂਟਿਸ ਲੜਕੀਆਂ ਦੀ ਵਫਾਦਾਰ ਪਰੇਡ ਤੋਂ ਬਾਅਦ ਹੋਏ ਸਨ ਤੇ ਪੁਲਿਸ ਤੇ ਪੈਟਰੋਲ ਬੰਬ ਸੁੱਟੇ ਗਏ, ਪਟਾਕੇ, ਪੱਥਰ ਸੁੱਟੇ ਗਏ, ਜਿਸ ਵਿੱਚ ਪੰਜਾਹ ਪੁਲਿਸ ਵਾਲੇ ਜ਼ਖਮੀ ਹੋ ਗਏ ਸਨ। ਇਸ ਦੌਰਾਨ ਪਬਲਿਕ ਪ੍ਰੋਸੀਕਿਊਸ਼ਨ ਦੇ ਡਾਇਰੈਕਟਰ ਸਟੀਫਨ ਪਾਰਕਿੰਸਨ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਦੰਗਿਆਂ ਦੇ ਦੋਸ਼ੀ ਸੈਂਕੜੇ ਹੋਰ ਲੋਕਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਖਾਸ ਤੌਰ ਤੇ ਜਿਨ੍ਹਾਂ ਤੇ ਵਧੇਰੇ ਦੋਸ਼ ਲੱਗੇ ਹੋਏ ਨੇ। ਪਾਰਕਿੰਸਨ ਨੇ ਕਿਹਾ ਕਿ ਦੰਗਿਆਂ ਵਿੱਚ ਸਿੱਧੇ ਤੌਰ ਤੇ ਸ਼ਾਮਲ ਲੋਕਾਂ ਨੂੰ ਦਸ ਸਾਲ ਦੀ ਲੰਮੀ ਸਜ਼ਾ ਦਿੱਤੀ ਜਾਵੇਗੀ। ਅਸੀਂ ਵੀ ਨਤੀਜਿਆਂ ਬਾਰੇ ਚੇਤਾਵਨੀ ਦਿੱਤੀ ਹੈ, ਉਹ ਨਤੀਜੇ ਭੁਗਤਣ ਲਈ ਤਿਆਰ ਰਹਿਣ। ਉਸਨੇ ਕਿਹਾ ਕਿ ਇਹ ਬਦਲਾ ਲੈਣ ਬਾਰੇ ਨਹੀਂ ਹੈ, ਇਹ ਨਿਆਂ ਪ੍ਰਦਾਨ ਕਰਨ ਬਾਰੇ ਹੈ। ਦੰਗਾਕਾਰੀ ਦਰਜਨਾਂ ਜਿੱਥੇ ਸ਼ਨੀਵਾਰ ਨੂੰ ਪੂਰੇ ਯੂਕੇ ਦੀ ਅਦਾਲਤ ਵਿੱਚ ਪੇਸ਼ ਹੋਏ, ਜਿਸ ਵਿੱਚ ਸੋਲਾਂ ਸਾਲ ਦਾ ਇੱਕ ਲੜਕਾ ਵੀ ਸ਼ਾਮਲ ਹੈ, ਜਿਸ ਨੇ ਲੀਵਰਪੂਲ ਵਿੱਚ ਗੜਬੜ ਦੌਰਾਨ ਪੰਦਰਾਂ ਹਜ਼ਾਰ ਯੂਰੋ ਦੇ ਵੈਪ ਚੋਰੀ ਕਰਨ ਸਵੀਕਾਰ ਕੀਤਾ। ਉਸਨੇ ਇੱਕ ਐਮਰਜੈਂਸੀ ਕਰਮਚਾਰੀ ਤੇ ਹਮਲਾ ਕਰਨ ਅਤੇ ਪੁਲਿਸ ਦੀ ਕਾਰ ਨੂੰ ਅਪਰਾਧਕ ਨੁਕਸਾਨ ਪਹੁੰਚਾਇਆ, ਇਹ ਉਸ ਨੂੰ ਦੋਸ਼ੀ ਮੰਨਿਆ ਗਿਆ। ਕਿਸ਼ੋਰਾਂ ਨੇ ਉਹਨਾਂ ਲੋਕਾਂ ਦਾ ਇੱਕ ਵੱਡਾ ਅਨੁਪਾਤ ਕੀਤਾ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਹਫ਼ਤੇ ਦੇ ਅੰਤ ਵਿੱਚ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਤਿੰਨ ਤੇਰਾਂ ਸਾਲ ਦੇ ਲੜਕੇ ਤੇ ਇੱਕ ਸਤਾਰਾਂ ਸਾਲ ਦੀ ਕੁੜੀ ਹਾਲ ਹੀ ਵਿੱਚ ਗ੍ਰਿਫਤਾਰ ਕੀਤੀ ਗਈ ਹੈ, ਜੋ ਇਸ ਲੜੀ ਦਾ ਹਿੱਸਾ ਸਨ। ਸਾਊਥਪੋਰਟ ਹਮਲਾਵਰ ਦੀ ਪਹਿਚਾਣ ਬਾਰੇ ਗਲਤ ਸੋਸ਼ਲ ਮੀਡੀਆ ਪੋਸਟਾਂ ਵਿੱਚ ਨਸਲੀ ਨਫ਼ਰਤ ਭੜਕਾਉਣ ਦੇ ਲਈ ਗ੍ਰਿਫਤਾਰ ਕੀਤੇ ਗਏ ਪਚਵੰਜਾ ਸਾਲ ਦੀ ਇੱਕ ਔਰਤ ਨੂੰ ਪੁਲਿਸ ਨੇ ਜ਼ਮਾਨਤ ਤੇ ਰਿਹਾ ਕਰ ਦਿੱਤਾ। ਨੈਸ਼ਨਲ ਚੀਫ ਕੌਂਸਲ ਦੇ ਅਨੁਸਾਰ ਸ਼ਨੀਵਾਰ ਨੂੰ ਦੰਗਿਆਂ ਦੇ ਸਬੰਧ ਵਿੱਚ ਸੱਤ ਸੌ ਉਣਾਸੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਸੌ ਉਣੰਜਾ ਤੇ ਚਾਰਜ ਕੀਤਾ ਗਿਆ। ਇਸ ਦੌਰਾਨ ਵਿਸ਼ਲੇਸ਼ਣ ਦੇ ਵਿੱਚ ਪਾਇਆ ਗਿਆ ਕਿ ਦੰਗਾਕਾਰੀ ਦੋ ਸੌ ਤੋਂ ਵੱਧ ਅਧਿਕਾਰੀ ਨੂੰ ਜ਼ਖਮ ਜ਼ਖਮੀ ਕਰ ਗਏ ਅਤੇ ਇਹਨਾਂ ਵਿੱਚੋਂ ਇਕੱਲੇ ਮਾਈਸਾਈਡ ਦੇ ਪੁਲਿਸ ਵਾਲੇ, ਜਿਨ੍ਹਾਂ ਦੀ ਗਿਣਤੀ ਤਰਾਨਵੇਂ ਦੱਸੀ ਜਾ ਰਹੀ ਹੈ। ਡੇਵਿਡ ਲੈਮੀ, ਵਿਸ਼ੇਸ਼ ਸਕੱਤਰ ਅਤੇ ਟੋਟਨਹੈਮ ਲੇਬਰ ਐਮਪੀ, ਜਿੱਥੇ ਦੋ ਹਜ਼ਾਰ ਗਿਆਰਾਂ ਵਿੱਚ ਹੋਏ ਦੰਗੇ ਤੇ ਉਸ ਨੇ ਕਿਹਾ ਸੀ ਕਿ ਸੱਜਣ ਇਹ ਭੁੱਲ ਗਏ ਸਨ ਕਿ ਅੰਗਰੇਜ਼ੀ ਹੋਣ ਦਾ ਮਤਲਬ ਕੀ ਹੈ। ਸੰਡੇ ਟਾਈਮ ਦੇ ਵਿੱਚ ਉਹ ਲਿਖਦੇ ਨੇ, ਉਹਨਾਂ ਨੇ ਕਿਹਾ ਕਿ ਲੋਕ ਅਕਸਰ ਮੈਨੂੰ ਟੋਟਨਹੈਮ ਦੇ ਕਾਲੇ ਐਮਪੀ ਵਜੋਂ ਜਾਣਦੇ ਨੇ, ਦੁਨੀਆ ਦੇ ਸਭ ਤੋਂ ਵਿਭਿੰਨ ਹਲਕਿਆਂ ਵਿੱਚੋਂ ਇੱਕ। ਏਕੀਕਰਨ ਦੇ ਸਵਾਲ ਬਾਰੇ ਪੁੱਛੇ ਗਏ, ਮੈਂ ਜੋਸ਼ ਨਾਲ ਵਿਸ਼ਵਾਸ ਦਿਵਾਉਂਦਾ ਕਿ ਸਾਰੇ ਪਿਛੋਕੜ ਵਾਲੇ ਲੋਕ ਆਪਣੇ ਗੁਆਂਢੀਆਂ ਦੇ ਨਾਲ ਏਕੀਕ੍ਰਿਤ ਹੋਣ, ਇਸ ਦੀ ਜ਼ਰੂਰਤ ਵੀ ਹੈ। ਦੂਜੇ ਸੱਜੇ ਜਿੱਥੇ ਦਿਖਾਇਆ ਗਿਆ ਕਿ ਏਕੀਕ੍ਰਿਤ ਕਰਨ ਦੀ ਜ਼ਰੂਰਤ ਨੂੰ ਲੋਕ ਭੁੱਲ ਗਏ ਨੇ, ਇਹ ਭੁੱਲ ਗਿਆ ਕਿ ਅੰਗਰੇਜ਼ੀ ਹੋਣ ਦਾ ਅਰਥ ਕੀ ਹੈ। ਸਾਡੇ ਕਦਰਾਂ ਕੀਮਤਾਂ ਦਾ ਉੱਤਰੀ ਤਾਰਾ ਸਹਿਣਸ਼ੀਲਤਾ ਅਤੇ ਸਾਡਾ ਸੁੰਦਰ ਦੇਸ਼ ਬੁੱਲ੍ਹਾਂ ਦਾ ਤਾਰਾ ਮੰਡ ਤਾਰਾ ਮੰਡਲ ਹੈ ਤੇ ਇਸ ਨੂੰ ਅਸੀਂ ਹੁਣ ਰੱਦ ਕਰ ਦਿੱਤਾ। ਇਹਨਾਂ ਇਕੱਠਾਂ ਨੇ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਨ ਦੇ ਵਿੱਚ ਜ਼ੋਰ ਲਗਾਇਆ। ਆਪਣੇ ਗੁਆਂਢੀਆਂ ਦਾ ਆਦਰ ਕਰੋ, ਨਿੱਜੀ ਜਾਇਦਾਦ ਦਾ ਆਦਰ ਕਰੋ, ਪੁਲਿਸ ਦਾ ਤੁਹਾਨੂੰ ਸਤਿਕਾਰ ਕਰਨਾ ਚਾਹੀਦਾ। ਇਸ ਵਿਗਾੜ ਵਿੱਚ ਫਸੇ ਹੋਏ ਲੋਕਾਂ ਨੂੰ ਵਾਪਸ ਬ੍ਰਿਟਿਸ਼ਵਾਦ ਦੇ ਅੰਦਰ ਏਕੀਕ੍ਰਿਤ ਕਰਨ ਦੀ ਜ਼ਰੂਰਤ ਹੈ। ਇਸ ਘਿਨਾਉਣੇ ਰੁਝਾਨ ਵਾਲੇ ਆਨਲਾਈਨ ਨਫ਼ਰਤੀਆਂ ਤੋਂ ਬਚ ਕੇ ਰਹਿਣਾ ਚਾਹੀਦਾ। ਭਾਈਚਾਰਕ ਜਿੱਥੇ ਦੰਗਿਆਂ ਦੇ ਪ੍ਰਭਾਵ ਦੇ ਨਾਲ ਲੋਕਾਂ ਦੁਆਰਾ ਰੈਲੀਆਂ ਕਰਨਾ ਜਾਰੀ ਰੱਖਿਆ ਗਿਆ, ਜਿਸ ਵਿੱਚ ਇੱਕ ਮਿਡਲਸਬਰੋ ਕੇਅਰਰ ਵੀ ਸ਼ਾਮਲ ਹੈ, ਜਿਸ ਦੀ ਕਾਰ ਇੱਕ ਹਫ਼ਤੇ ਪਹਿਲਾਂ ਕਸਬੇ ਵਿੱਚ ਦੰਗਾਕਾਰੀਆਂ ਨੇ ਤਬਾਹ ਕਰ ਦਿੱਤੀ। ਬ੍ਰੈਡਨ ਨਾਵਾ ਬੀਚੀ ਲਈ ਇੱਕ ਫੰਡਰੇਜ਼ ਜੋ ਹੰਝੂਆਂ ਵਿੱਚ ਰਹਿ ਗਿਆ ਸੀ, ਜਦੋਂ ਉਹ ਆਪਣੀ ਕਾਰ ਨੂੰ ਸੜਦਾ ਹੋਇਆ ਆਪਣੀਆਂ ਅੱਖਾਂ ਮੂਹਰੇ ਦੇਖ ਰਿਹਾ ਸੀ ਤੇ ਉਸ ਨੂੰ ਲੱਭਣ ਲਈ ਉਸਨੇ ਬਾਰਾਂ ਘੰਟੇ ਦੀ ਜਿੱਥੇ ਸ਼ਿਫਟ ਲਗਾਈ ਸੀ, ਉਹ ਕਾਰ ਬਣਾਈ ਸੀ ਤੇ ਉਸ ਦੀ ਪੈਂਹਠ ਹਜ਼ਾਰ ਪਾਉਂਡ ਦੀ ਜਿੱਥੇ ਇੱਕ ਵੱਡੀ ਰਾਸ਼ੀ ਉਸ ਲਈ ਇਕੱਠੀ ਕੀਤੀ ਗਈ ਹੈ। ਫੰਡਰੇਜ਼ ਪ੍ਰਬੰਧਕਾਂ ਕਲੀਅਰਸ ਕੇਅਰ ਲਿਮਟਿਡ ਨੇ ਕਿਹਾ ਕਿ ਨਾਵਾ ਬੀਚੀ ਨੂੰ ਆਪਣੀ ਨਵੀਂ ਕਾਰ ਤੇ ਬੀਮੇ ਦੀ ਲਾਗਤ ਨੂੰ ਪੂਰਾ ਕਰਨ ਲਈ ਅਠਾਈ ਹਜ਼ਾਰ ਪਾਉਂਡ ਪ੍ਰਾਪਤ ਹੋਣਗੇ। ਪ੍ਰਭਾਵਿਤ ਕੰਪਨੀ ਦੇ ਸਟਾਫ ਨੂੰ ਇੱਕ ਹਜ਼ਾਰ ਪਾਉਂਡ ਸਥਾਨਕ ਚੈਰਿਟੀ ਲਈ ਛੱਤੀ ਹਜ਼ਾਰ ਪਾਉਂਡ ਪ੍ਰਾਪਤ ਹੋਣਗੇ ਅਤੇ ਬਾਕੀਆਂ ਦੀ ਰਕਮ ਹੋਰ ਸੰਸਥਾਵਾਂ ਨੂੰ ਚੈਰਿਟੀ ਕੀਤੀ ਜਾਵੇਗੀ। ਖਰਚ ਕੀਤੀਆਂ ਜਾ ਰਹੀਆਂ ਰਕਮਾਂ ਬਾਰੇ ਅਪਡੇਟਸ ਦਿੱਤੇ ਗਏ ਨੇ, ਕਿਉਂਕਿ ਬਦਕਿਸਮਤੀ ਦੇ ਨਾਲ ਬ੍ਰੈਡਨ ਨੂੰ ਪ੍ਰਾਪਤ ਹੋਣ ਵਾਲੀ ਰਕਮਾਂ ਬਾਰੇ ਅਟਕਲਾਂ ਲਗਾਉਣੀਆਂ ਤੇ ਲਗਾਈਆਂ ਵੀ ਗਈਆਂ ਸਨ। ਕੰਪਨੀ ਨੇ ਗੋ ਫੰਡ ਮੀ ਪੇਜ ਤੇ ਕਿਹਾ ਹੈ ਕਿ ਜਿਨ੍ਹਾਂ ਨੇ ਦਾਨ ਕੀਤਾ, ਉਹ ਰਿਫੰਡ ਦੀ ਬੇਨਤੀ ਵੀ ਕਰ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।